ਹਾਂਜੀ, ਦੁਨੀਆ ਦੇ ਕੋਨੇ-ਕੋਨੇ ਵਿੱਚ ਵਸਦੇ ਲੋਕ ਗੀਤਾਂ ਦੀ ਚਾਹਤ ਰੱਖਣ ਵਾਲੇ ਉਹਨਾਂ ਸਾਰੇ ਲੋਕ ਗੀਤ ਪ੍ਰੇਮੀਆਂ ਨੂੰ ਸਾਡੇ ਵੱਲੋਂ ਬੜੀ ਹੀ ਆਦਰ ਅਤੇ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ, ਜੋ ਹਰ ਰੋਜ਼ ਸਾਡੇ ਲੋਕ ਗੀਤਾਂ ਨੂੰ ਸੁਣਦੇ ਨੇ ਤੇ ਆਨੰਦ ਮਾਣਦੇ ਨੇ, ਸਾਨੂੰ ਬਹੁਤ ਸਾਰੀ ਐਨਰਜੀ ਦਿੰਦੇ ਨੇ ਤੇ ਅਸੀਂ ਉਹਨਾਂ ਦੀ ਐਨਰਜੀ ਦੀ ਬਦੌਲਤ ਹਰ ਰੋਜ਼ ਫਿਰ ਕੋਈ ਨਾ ਕੋਈ ਲੋਕ ਗੀਤ ਲੈ ਕੇ ਫਿਰ ਆ ਜਾਂਦੇ ਹਾਂ। ਤੇ ਅੱਜ ਫੇਰ ਇੱਕ ਤੁਹਾਡੀ ਐਨਰਜੀ ਦੀ ਬਦੌਲਤ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ ਤੁਹਾਡੇ ਸਨਮੁਖ ਹੋਏ ਹਾਂ। ਉਮੀਦ ਹੈ ਤੁਹਾਨੂੰ ਇਹ ਲੋਕ ਗੀਤ ਪਸੰਦ ਆਵੇਗਾ। ਆਪ ਗਾਓਗੇ, ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਸਿਖਾਓਗੇ। ਤੇ ਅੱਜ ਹੁਣ ਆਪਾਂ ਰਲ ਮਿਲ ਕੇ ਇਸ ਲੋਕ ਗੀਤ ਨੂੰ ਗਾਈਏ ਤੇ ਇਸ ਦਾ ਆਨੰਦ ਮਾਣੀਏ।
ਨੀਵਾਂ ਕੋਠਾ ਵੇ, ਸਿਰ ਪਿਆ ਵੱਜਦਾ ਬੀਬਾ, ਸਾਨੂੰ ਮਹਿਲ ਪਵਾ ਦੇ। ਨੀਵਾਂ ਕੋਠਾ ਵੇ, ਸਿਰ ਪਿਆ ਵੱਜਦਾ ਬੀਬਾ, ਸਾਨੂੰ ਮਹਿਲ ਪਵਾ ਦੇ। ਮਹਿਲ ਪਵਾਇਆ ਵੇ, ਹਵਾ ਨਹੀਂਓ ਲੱਗਦੀ ਬੀਬਾ, ਵਿੱਚ ਬਾਰੀਆਂ ਲਵਾ ਦੇ। ਮਹਿਲ ਪਵਾਇਆ ਵੇ, ਹਵਾ ਨਹੀਂਓ ਲੱਗਦੀ ਬੀਬਾ, ਵਿੱਚ ਬਾਰੀਆਂ ਲਵਾ ਦੇ। ਬਾਰੀਆਂ ਲਵਾਈਆਂ ਵੇ, ਮੂੰਹ ਨਹੀਂਓ ਦਿਸਿਆ ਬੀਬਾ, ਵਿੱਚ ਸ਼ੀਸ਼ੇ ਜੜਾ ਦੇ। ਬਾਰੀਆਂ ਲਵਾਈਆਂ ਵੇ, ਮੂੰਹ ਨਹੀਂਓ ਦਿਸਦਾ ਬੀਬਾ, ਵਿੱਚ ਸ਼ੀਸ਼ੇ ਜੜਾ ਦੇ। ਮਾਤਾ ਤੇਰੀ ਵੇ, ਸੱਸੀ ਮੇਰੀ ਬੀਬਾ, ਸਾਨੂੰ ਬੋਲੀਆਂ ਮਾਰੇ। ਮਾਤਾ ਤੇਰੀ ਵੇ, ਸੱਸੀ ਮੇਰੀ ਬੀਬਾ, ਸਾਨੂੰ ਬੋਲੀਆਂ ਮਾਰੇ। ਬੋਲੀਆਂ ਮਾਰੇ ਵੇ ਤਨ ਮਨ ਸਾੜੇ ਬੀਬਾ, ਸਾਨੂੰ ਲੈ ਚੱਲ ਨਾਲੇ। ਬੋਲੀਆਂ ਮਾਰੇ ਵੇ ਤਨ ਮਨ ਸਾੜੇ ਬੀਬਾ, ਸਾਨੂੰ ਲੈ ਚੱਲ ਨਾਲੇ। ਕੰਮ ਕਰੀਏ ਤੇ ਅੱਗੇ ਲੱਗੀਏ ਗੋਰੀਏ, ਦਿਲ ਦੀਆਂ ਦਿਲ ਵਿੱਚ ਜਰੀਏ। ਕੰਮ ਕਰੀਏ ਤੇ ਅੱਗੇ ਲੱਗੀਏ ਗੋਰੀਏ, ਦਿਲ ਦੀਆਂ ਦਿਲ ਵਿੱਚ ਜਰੀਏ। ਭੈਣਾ ਤੇਰੀ ਤੇ ਨਣਦੇ ਮੇਰੀ ਬੀਬਾ, ਸਾਨੂੰ ਬੋਲੀਆਂ ਮਾਰੇ। ਭੈਣਾ ਤੇਰੀ ਤੇ ਨਣਦੇ ਮੇਰੀ ਬੀਬਾ, ਸਾਨੂੰ ਬੋਲੀਆਂ ਮਾਰੇ। ਬੋਲੀਆਂ ਮਾਰੇ ਤੇ ਤਨ ਮਨ ਸਾੜੇ ਬੀਬਾ, ਸਾਨੂੰ ਲੈ ਚੱਲ ਨਾਲੇ। ਬੋਲੀਆਂ ਮਾਰੇ ਤੇ ਤਨ ਮਨ ਸਾੜੇ ਬੀਬਾ, ਸਾਨੂੰ ਲੈ ਚੱਲ ਨਾਲੇ। ਦਾਜ ਬਣਾਈਏ ਤੇ ਦੂਰ ਵਿਆਹੀਏ ਗੋਰੀਏ, ਛੇਤੀ ਲੈਣ ਨਾ ਜਾਈਏ।
ਦਾਜ ਬਣਾਈਏ ਤੇ ਦੂਰ ਵਿਆਹੀਏ ਗੋਰੀਏ, ਛੇਤੀ ਲੈਣ ਨਾ ਜਾਈਏ। ਲੈਣ ਨਾ ਜਾਈਏ ਤੇ ਘਰ ਵਸਾਈਏ ਗੋਰੀਏ, ਬਹੁਤਾ ਦਿਲ ਤੇ ਨਾ ਲਾਈਏ। ਲੈਣ ਨਾ ਜਾਈਏ ਤੇ ਘਰ ਵਸਾਈਏ ਗੋਰੀਏ, ਬਹੁਤਾ ਦਿਲ ਤੇ ਨਾ ਲਾਈਏ। ਭਾਬੋ ਤੇਰੀ ਵੇ ਜਠਾਣੀ ਮੇਰੀ ਬੀਬਾ, ਸਾਨੂੰ ਤਾਨੇ ਵੇ ਮਾਰੇ। ਭਾਬੋ ਤੇਰੀ ਵੇ ਜਠਾਣੀ ਮੇਰੀ ਬੀਬਾ, ਸਾਨੂੰ ਤਾਨੇ ਵੇ ਮਾਰੇ। ਤਾਨੇ ਮਾਰੇ ਵੇ ਤਨ ਮਨ ਸਾੜੇ ਬੀਬਾ, ਸਾਨੂੰ ਲੈ ਚੱਲ ਨਾਲੇ। ਤਾਨੇ ਮਾਰੇ ਵੇ ਤਨ ਮਨ ਸਾੜੇ ਬੀਬਾ, ਸਾਨੂੰ ਲੈ ਚੱਲ ਨਾਲੇ। ਤਾਨੇ ਸੁਣੀਏ ਨਾ ਇੱਕ ਦੋ ਸੁਣਾਈਏ ਗੋਰੀਏ, ਪੂਰੀ ਅਣਖ ਦਿਖਾਈਏ। ਤਾਨੇ ਸੁਣੀਏ ਨਾ ਇੱਕ ਦੋ ਸੁਣਾਈਏ ਗੋਰੀਏ, ਪੂਰੀ ਅਣਖ ਦਿਖਾਈਏ। ਨੀਵਾਂ ਕੋਠਾ ਵੇ ਸਿਰ ਪਿਆ ਵੱਜਦਾ ਬੀਬਾ, ਸਾਨੂੰ ਮਹਿਲ ਪਵਾ ਦੇ।
ਨੀਵਾਂ ਕੋਠਾ ਵੇ, ਸਿਰ ਪਿਆ ਵੱਜਦਾ ਬੀਬਾ, ਸਾਨੂੰ ਮਹਿਲ ਪਵਾ ਦੇ।